ਗਾਇਸ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਜਾ ਰਹੇ ਹਾਂ ਗਰੋਸਰੀ ਲੈਣ ਦੇ ਲਈ। ਘਰ ਦੀ ਆਪਣੀ ਗਰੋਸਰੀ ਹੋ ਗਈ ਖਤਮ। ਗਰੋਸਰੀ ਦੀ ਲਿਸਟ ਆਪਾਂ ਬਣਾਈ ਹੋਈ ਆ। ਨਾਰਮਲੀ ਆਸਟ੍ਰੇਲੀਆ ਦੇ ਵਿੱਚ ਆਪਾਂ ਮੈਨੂੰ ਨਾ ਜਦੋਂ ਮੈਂ ਨਵਾਂ ਨਵਾਂ ਆਇਆ ਸੀ, ਮੈਨੂੰ ਲੱਗਦਾ ਸੀਗਾ ਕਿ ਜਦੋਂ ਆਪਾਂ ਗਰੋਸਰੀ ਲੈਣ ਜਾਂਦੇ ਆ, ਆਪਾਂ ਵੀ ਇਦਾਂ ਹੀ ਜਿਵੇਂ ਇੰਡੀਆ ਨਹੀਂ ਆਪਾਂ ਜਾਂਦੇ ਹੁੰਦੇ ਸੀ, ਪਰਚੀ ਦੇ ਉੱਤੇ ਲਿਖ ਕੇ ਜਾਂਦੇ ਹੁੰਦੇ ਸੀ ਸਮਾਨ। ਜਦੋਂ ਸ਼ੁਰੂ ਸ਼ੁਰੂ ਚ ਆਏ ਸੀਗੇ ਤਾਂ ਮੈਨੂੰ ਐਂ ਜਿਹਾ ਲੱਗਦਾ ਹੁੰਦਾ, ਫੀਲ ਹੁੰਦਾ ਹੁੰਦਾ ਸੀ, ਸ਼ਰਮ ਜਿਹੀ ਆਉਂਦੀ ਹੁੰਦੀ ਸੀ। ਬਟ ਬਾਅਦ ਚ ਪਤਾ ਲੱਗਿਆ ਕਿ ਇੱਥੇ ਵੀ ਇਦਾਂ ਹੀ ਬਾਏ ਕਰਨੀ ਪੈਂਦੀ ਗਰੋਸਰੀ। ਹੁਣ ਆਪਾਂ ਕੀ ਕੀਤਾ, ਆਪਾਂ ਸਾਰੀ ਲਿਸਟ ਬਣਾ ਲਈ ਹੋਈ ਆ ਤੇ ਆਪਾਂ ਚੱਲਦੇ ਗਰੋਸਰੀ ਲੈਣ ਦੇ ਲਈ ਤੇ ਨਾਲ ਨਾਲ ਤੁਹਾਨੂੰ ਦਿਖਾਵਾਂਗੇ, ਇੱਥੇ ਥੋੜਾ ਜਿਹਾ ਏਰੀਆ ਦਿਖਾ ਦਾਂਗੇ ਕਿ ਗਰੋਸਰੀ ਦਾ ਜਿਹੜਾ ਆਪਾਂ ਕਿੱਦਾਂ ਬਾਏ ਕਰਦੇ ਆ ਤੇ ਸਮਾਨ ਸਮੂਨ ਕਿੰਨੇ ਦਾ ਆਉਂਦਾ, ਤੇ ਨਾਲ ਨਾਲ ਤੁਹਾਨੂੰ ਥੋੜਾ ਜਿਹਾ ਦੱਸ ਦਾਂਗੇ ਕਿ ਵੀਕਲੀ ਜਿਹੜਾ ਖਰਚਾ ਆਉਂਦਾ ਗਰੋਸਰੀ ਦਾ। ਅਗਰ ਤੁਸੀਂ ਆਸਟ੍ਰੇਲੀਆ ਦੇ ਵਿੱਚ ਨਵੇਂ ਆਉਂਦੇ ਹੋ ਤਾਂ ਤੁਹਾਨੂੰ ਪਤਾ ਲੱਗ ਜਾਊਗਾ ਕਿ ਗਰੋਸਰੀ ਦਾ ਖਰਚਾ ਕਿੰਨਾ ਕੁ ਆਉਂਦਾ ਵਾ ਵੀਕ ਦਾ, ਠੀਕ ਆ। ਤੇ ਆਪਾਂ ਨਾ ਹੁਣ ਨਿਕਲਦੇ ਹਾਂ ਘਰੋਂ, ਨਰਦੀਪ ਆਲਰੇਡੀ ਰੈਡੀ ਹੋ ਗਈ ਹੋਈ ਆ ਤੇ ਆਪਾਂ ਤੋਂ ਬਸ ਉਹਨੂੰ ਮੈਂ ਪਿਕ ਕਰ ਲਵਾਂ, ਫਿਰ ਚੱਲਦੇ ਆਪਾਂ। ਗੱਡੀ ਕੱਢੀ ਆ ਪਹਿਲਾਂ ਤਾਂ। ਆ ਜਿਹੜੀ ਨਵੀਂ ਗੱਡੀ ਆ, ਇਹਦਾ ਬਾਹਲੀ ਵਰਤੀ ਨਹੀਂ ਜਾਂਦੀ, ਕਿਉਂਕਿ ਆਪਾਂ ਹੁਣ ਗਰੋਸਰੀ ਹੁਣ ਜਦੋਂ ਵਾਏ ਬੂਏ ਕਰਨੀ ਉਹ ਤਾਂ ਆਪਾਂ ਦੂਜੀਆਂ ਗੱਡੀਆਂ ਲੈ ਜਾਈਦੀਆਂ। ਹੁਣ ਆਹ ਗੱਡੀਆਂ ਖੜੀਆਂ ਹੋਈਆਂ, ਹੁਣ ਇਹ ਲੈ ਕੇ ਜਾਂਦੇ ਆ। ਇਹ ਆਪਾਂ ਕੱਢਾਂਗੇ ਜਦੋਂ ਬਾਹਰ ਬੂਰ ਕਿਤੇ ਜਾਣਾ ਹੁੰਦਾ ਵਾ, ਅਦਰਵਾਈਜ਼ ਲੋੜ ਹੀ ਨਹੀਂ ਪੈਂਦੀ ਇਹਦੀ। ਤੇ ਆ ਹੁਣ ਅੱਜ ਨਾ ਮੌਸਮ ਵੀ ਪੂਰਾ ਵਧੀਆ, ਧੁੱਪ, ਹੁਣ ਗਰਮੀਆਂ ਚੱਲਦੀਆਂ ਪਈਆਂ, ਅੱਜ ਠੀਕ ਆ ਮੌਸਮ। ਨਾਰਮਲੀ ਅੱਗੇ ਗਰਮੀਆਂ, ਕੱਲ੍ਹ ਜਿਵੇਂ ਬਹੁਤ ਗਰਮੀ ਸੀਗੀ, ਅੱਜ ਠੀਕ ਆ ਮੌਸਮ। ਹਾਂ, ਦੇਖ ਲਓ ਗਲੀ ਐ। ਆਸਟ੍ਰੇਲੀਆ ਦੇ ਵਿੱਚ ਇੱਕ ਚੀਜ਼ ਵੇਖੋ, ਗਵਾਂਢੀ ਆ, ਆਹ ਬਈ ਪੰਜਾਬੀ ਆ, ਠੀਕ ਆ। ਆਹ ਸਾਰੇ ਗੋਰੇ ਆ, ਆਹ ਵੀ ਗੋਰੇ ਆ, ਇੱਧਰ ਵੀ ਗੋਰੇ ਰਹਿੰਦੇ, ਇੱਧਰ ਇੱਕ ਦੂਜਾ ਰਹਿੰਦਾ, ਬਲੈਕ ਗਾਏ ਆ ਇਹ, ਠੀਕ ਆ। ਕੋਈ ਇੱਕ ਦੂਜੇ ਨੂੰ ਬਾਹਲਾ ਬੁਲਾਉਂਦਾ ਹੀ ਨਹੀਂ, ਕੋਈ ਜਾਣਦਾ ਪਛਾਣਦੇ, ਬਸ ਥੋੜ੍ਹਾ ਬਹੁਤਾ ਆਹ ਜਿਹੜਾ ਨਿਕਲਦਾ ਕਦੇ ਕਦੇ ਨਿਕਲਦਾ, ਇਹਨੂੰ ਹਾਏ ਹੂਏ ਕਰ ਦਈਦੀ ਆ, ਅਦਰਵਾਈਜ਼ ਤਾਂ ਸਾਨੂੰ ਕੋਈ ਨਹੀਂ ਜਾਣਦਾ ਇੱਥੇ, ਨਾ ਕੋਈ ਇੱਥੇ ਇੱਥੇ ਮਤਲਬ ਉਹ ਸੋਸ਼ਲ ਲਾਈਫ ਨਹੀਂ ਹੈਗੀ ਇੰਨੀ। ਲੋਕੀ ਬਾਹਰ ਬੂਰ ਜਾਂਦੇ ਉਦੋਂ ਠੀਕ ਆ, ਮਿਲਦੇ ਮੁਲਦੇ ਥੋੜ੍ਹਾ ਬਹੁਤਾ, ਅਦਰਵਾਈਜ਼ ਇੰਨੀ ਸੋਸ਼ਲ ਲਾਈਫ ਨਹੀਂ ਹੈਗੀ। ਆ ਗਈ ਨਰਦੀਪ। ਹਾਂ, ਮੈਂ ਗਵਾਂਢੀਆਂ ਦਾ ਦੱਸਦਾ ਪਿਆ ਸੀ, ਮੈਂ ਕਿਹਾ ਗਵਾਂਢੀ ਇੱਥੇ ਕੋਈ ਸੋਸ਼ਲ ਲਾਈਫ ਨਹੀਂ ਹੈਗੀ ਹੈ ਨਾ।
This is me going for shopping.
ਆਹ
Friend circle ਹੀ ਬਸ ਆਪਦੇ ਨਹੀਂ ਆਪਾਂ ਹੈਲੋ ਹਾਈ ਕਰਦੇ ਤਾਂ ਹਾਂ ਪਰ ਇੰਨਾ
ਹੈਲੋ ਹਾਈ ਕਰਦੇ ਬਸ। ਆਹ ਬਾਈ ਤਾਂ ਸਾਡੇ ਨਾਲ ਲੜਿਆ ਹੋਇਆ ਵਾ, ਇਹ ਬਿਨਾਂ ਕਰਕੇ ਲੜ ਪਿਆ। ਆਹ ਵੇਖੋ, ਇਹਨੇ ਪੱਥਰ ਰੱਖੇ ਹੋਏ ਇੱਧਰ ਦੇਖੋ, ਇੱਥੇ ਕਹਿੰਦਾ ਗੱਡੀ ਚੜਾ ਦਿੰਦੇ, ਉਹਨੇ ਪੱਥਰ ਹੀ ਰੱਖਤੇ ਇੱਥੇ ਜਾ ਕੇ। ਇਹ ਲੜ ਪਿਆ ਸਾਡੇ ਨਾਲ ਵਾਹਵਾ ਵਾਰੀ, ਇੱਕ ਵਾਰੀ ਸਾਡੇ ਨਾਲ ਹੋ ਗਿਆ ਸੀ ਵਾਹਵਾ ਗਾਲੋ ਗਾਲੀ, ਫਿਰ ਪੁਲਿਸ ਨੂੰ ਕਾਲ ਕਰਨਾ ਪਿਆ। ਚੱਲ ਚਲੀਏ ਹੁਣ ਇੱਕ ਵਾਰੀ।
ਅਨਲੌਕ।
ਪਾਣੀ ਤੇ ਚਾਹ ਕੌਣ ਲੈ ਕੇ ਆਊਗਾ? ਅੰਦਰ ਪਈ ਆ, ਆ ਗਈ ਬਾਹਰ, ਚਾਹ ਧਰੀ ਹੋਈ ਆ।
ਮੈਨੂੰ ਲੱਗਿਆ ਮੈਂ ਚੱਕਣੀ ਸੀ।
ਹਾਂ, ਚਾਹ ਤਾਂ ਇਹਦੇ ਹੱਥ 'ਚ ਰਹਿੰਦੀ ਨਾਲ ਤੇ ਉਹ ਨੀ ਗਾ, ਚਾਹ ਤਾਂ ਨਾਲ ਜੱਟ ਦੇ ਸਵਰਗਾਂ ਤੱਕ ਜਾਊਗੀ।
ਮੈਂ ਤਾਂ ਅਮਲੀ ਆ ਚਾਹ ਦੀ। ਸੁਰਗਾਂ ਤੱਕ ਜਾਣੀ ਹੈ, ਮੇਰੇ ਜਾਣੀ ਹੈ।
ਹੂੰ, ਚਲੋ ਚਲੀਏ ਗਾਇਜ਼।
ਨਹੀਂ ਵੀ ਮੈਂ ਤਾਂ ਚਾਹ ਦੀ ਪੂਰੀ ਸ਼ੌਕੀਨ ਆ, ਮੈਨੂੰ ਤਾਂ ਚਾਹ ਚਾਹੀਦੀ ਹੁੰਦੀ ਹੈ।
ਕਿਸੇ ਨਾ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਊਂਗਾ ਮੈਂ, ਉਹਦਨ ਨਰਦੀਪ ਗੱਡੀ ਚਲਾਊਗੀ, ਤੁਹਾਨੂੰ ਆਸਟ੍ਰੇਲੀਆ ਦੀਆਂ ਸਾਰੀਆਂ ਸੜਕਾਂ ਦੇ ਰੂਲ ਦੱਸਾਂਗੇ। ਜਿਹੜਾ ਬੰਦਾ ਨਵਾਂ ਆਊਗਾ ਨਾ, ਉਹਨੂੰ ਸਿਖਾਵਾਂਗੇ ਕਿ ਗੱਡੀ ਇੱਥੇ ਚਲਾਉਣ ਦੇ ਸਾਰੇ ਰੂਲ ਕਿਹੜੇ ਕਿਹੜੇ। ਤੁਸੀਂ ਇੰਡੀਆ ਵੇਖੀ
ਪਹਿਲਾ ਰੂਲ ਹੈ ਕਿ ਬੈਲਟ ਲਾਓ, ਜਿਹੜੀ ਸਿਮਰਨ ਨੇ ਲਾਈ ਹੈ।
ਉੱਥੇ ਬੈਠੇ ਹੀ ਵੇਖ ਲਿਓ ਤੁਸੀਂ, ਤੁਹਾਨੂੰ ਪਤਾ ਲੱਗ ਜਾਊਗਾ ਕਿ ਗੱਡੀ ਚਲਾਉਣੀ ਤੁਹਾਨੂੰ ਉੱਥੇ ਹੀ ਬੈਠਿਆਂ ਨੂੰ ਆ ਜਾਣੀ ਹੈ। ਪਹੁੰਚ ਗਏ ਆਪਾਂ, ਨਾਲ ਹੀ ਆ ਆਪਣੇ, ਬਾਹਲੀ ਦੂਰ ਨਹੀਂ ਗਾ।
ਸ਼ਾਪਿੰਗ ਸੈਂਟਰ ਚੱਲਦੇ ਅੰਦਰ, ਇੱਧਰ ਸਮਾਨ ਸਮੂਨ ਲੈ ਕੇ ਆਉਂਦੇ ਆ। ਪਹਿਲਾਂ ਇਹਨੇ ਕੋਈ ਪਾਰਸਲ ਜਿਹਾ ਚੱਕਣਾ ਇੱਥੋਂ, ਕਹਿੰਦੀ। ਕਿਹੜਾ ਪਾਰਸਲ ਚੱਕਣਾ ਤੂੰ? ਤੇ ਅੱਜ ਖੁੱਲ੍ਹਾ ਹੋਊਗਾ ਐਤਵਾਰ?
ਯੈਸ,
ਹਾਂ, ਪੱਕੀ ਗੱਲ ਆ।
till five o'clock.
ਹੂੰ ਕ੍ਰਿਸਮਸ ਦੀ ਕ੍ਰਿਸਮਸ ਚੱਲਦੀ ਪਈ ਨਾ, ਬਸ ਥੋੜੇ ਦਿਨ ਰਹਿ ਗਏ ਆ। ਆਹ ਦੇਖੋ ਦਰਖਤ।
ਉਹ ਨਾ ਆਫ ਲੱਗਾ ਹੋਇਆ ਹੈ।
ਕਾਹਦੇ ਤੇ? ਦਰਖਤਾਂ ਦੇ, ਦਰਖਤਾਂ ਦੇ।
ਕੀ? ਹਾਂ, ਦਰਖਤ ਦੇ ਨਾ ਆਫ ਲੱਗਾ ਹੋਇਆ ਹੈ।
ਆਹ ਦੇਖੋ ਕਿੱਡਾ ਤਗੜਾ। ਇਹ ਥਾਂ ਥਾਂ ਤੇ ਲੋਕਾਂ ਨੇ ਡੈਕੋਰੇਸ਼ਨਾਂ ਕੀਤੀਆਂ ਹੋਈਆਂ। ਸਾਡੀ ਗਲੀ 'ਚ ਵੀ ਬੜੇ ਲੋਕਾਂ ਨੇ ਕੀਤੀਆਂ ਹੋਈਆਂ ਡੈਕੋਰੇਸ਼ਨਾਂ। ਆਹ ਲਾਈਟਾਂ ਲੂਟਾਂ ਲਾਈਆਂ ਹੋਈਆਂ ਪੂਰੀਆਂ।
ਆਪਾਂ ਆਪਾਂ ਇੱਕ ਦਿਨ ਰਾਤੀ ਵਿਖਾ ਦਿੰਦੇ ਆ ਨਾ ਸਾਰੀਆਂ ਲਾਈਟਾਂ, ਸਾਰੀ ਕ੍ਰਿਸਮਸ ਵਿਖਾ ਦਿੰਦੇ ਆ।
ਕੋਈ ਨਾ ਵਿਖਾ ਦਾਂਗੇ। ਹਾਂ,
ਸਿਟੀ ਬਹੁਤ ਸੋਹਣੀ ਸਜੀ ਹੋਈ ਹੈ ਸਿਮਰ।
ਆਹ ਦੇਖੋ, ਜੋ ਆਪਣੀ ਫਾਰਮੇਸੀ ਨਹੀਂ ਹੁੰਦੀ ਉੱਥੇ ਜਿੱਥੋਂ ਦਵਾਈਆਂ ਦਵਾਈਆਂ ਮਿਲਦੀਆਂ, ਇੱਥੇ ਇਦਾਂ ਦੀਆਂ ਹੁੰਦੀਆਂ। ਇੱਥੇ ਵੀ ਵਿਖਾ ਦਿੰਦੇ। ਆਹ ਤਾਂ ਆ ਗਈ ਨੇਲ ਸ਼ਾਪ ਆ ਗਈ।
ਇੱਥੇ ਨੇਲ ਹੈ, ਇਹ ਨੇਲ ਨੇਲਸ।
ਅੱਛਾ, ਜਿਹਨਾਂ ਨੇਲ ਕਰਨੇ। ਆਹ ਫਾਰਮੇਸੀ ਆ, ਬ੍ਰਾਂਡ ਆ ਇਹ ਫਾਰਮੇਸੀ ਦਾ, ਤੇ ਪ੍ਰਾਈਜ਼ ਲਾਈਨ ਫਾਰਮੇਸੀ, ਅਲੱਗ-ਅਲੱਗ ਤਰ੍ਹਾਂ ਦੇ ਬ੍ਰਾਂਡ ਆ। ਇਹ ਤੁਹਾਨੂੰ ਮਤਲਬ ਸਾਰੇ ਕਿਤੇ ਮਿਲਣਗੇ ਆਸਟ੍ਰੇਲੀਆ ਦੇ ਵਿੱਚ ਬ੍ਰਾਂਡ। ਇਦਾਂ ਦਾ ਹੀ ਹੋਊਗਾ ਪਿੰਕ, ਇਦਾਂ ਸ਼ਾਪ ਬਣੀ ਹੋਈ ਬਸ ਅੰਦਰ।
ਇਹ ਆਪਾਂ ਈ ਡੀ ਪੀ ਲੈਣਾ ਹੈ।
ਆਹ ਦੇਖੋ ਸ਼ਾਪ, ਆਹ ਕਾਊਂਟਰ, ਇੱਥੇ ਪ੍ਰਸਕ੍ਰਿਪਸ਼ਨ, ਇੱਥੇ ਤੁਹਾਨੂੰ ਦਵਾਈ ਪਿੱਛੋਂ ਮਿਲੂਗੀ।
ਇੱਥੇ ਪਰਫਿਊਮ
ਆਹ ਵੀ ਇੱਥੇ ਵੀ ਟਰੀ ਬਣਿਆ ਹੋਇਆ। ਹਾਂ,
ਦੇਖੀ, ਪਰਫਿਊਮ ਇੱਥੇ ਇੱਥੇ ਮਾਰਿਆ ਹੈ।
ਯੈਸ, ਮੈਂ
ਸਮੈਲ ਤਾਂ ਕਰਕੇ ਦੇਖੋ ਨਾ,
ਹਾਂ ਘੈਂਟ।
ਘੈਂਟ ਹੈ ਨਾ।
ਹੂੰ
ਆਫ ਤੇ ਲੱਗਿਆ ਸਿਰਫ ਵੀਹ ਡਾਲਰ ਦਾ। ਮੈਂ ਲੈ ਕੇ ਜਾਂਦੀ ਆ।
ਨੋ ਮਨੀ, ਨੋ ਮਨੀ। ਚੱਕੀਏ ਟਰਾਲੀ, ਚਲੀਏ। ਠੀਕ ਆ। ਆ ਇੱਕ ਇੱਥੇ ਇੱਥੇ ਜੋਬ ਆ ਜਿਹੜੇ ਆਪਣੇ ਇੰਡੀਅਨ ਤੇ ਆਪਣੇ ਪੰਜਾਬੀ ਮੁੰਡੇ ਬਹੁਤ ਕਰਦੇ ਆ ਕੇ, ਟਰਾਲੀਆਂ ਦੀ ਜੋਬ। ਟਰਾਲੀਆਂ ਲੋਕੀ ਬਾਹਰ ਲੈ ਜਾਂਦੇ ਆ, ਉਹਨਾਂ ਨੂੰ ਚੱਕ ਕੇ ਅੰਦਰ ਲੈ ਕੇ ਆਉਣਾ, ਇੱਥੇ ਆ ਕੇ ਫੇਰ ਲਾ ਦੇਣੀ ਆ, ਫੇਰ ਕਸਟਮਰ ਨੇ ਲੈ ਜਾਣੀਆਂ ਬਾਹਰ, ਫੇਰ ਅੰਦਰ ਲਾਉਣੀ। ਇਹ ਵੀ ਜੋਬ ਆ ਇੱਕ, ਤੇ ਇਹਦੇ ਵਿੱਚ ਵੀਹ ਬਾਈ ਡਾਲਰ ਘੰਟੇ ਦੇ ਅਰਾਊਂਡ ਇੰਨਾ ਕੁ ਮਿਲ ਹੀ ਜਾਂਦਾ ਵਾ। ਹੁਣ ਆਪਾਂ ਚੱਲਦੇ ਹਾਂ ਅੰਦਰ। ਆਹ ਹੈਗੀ ਆ ਠੇਕਾ, ਦਾਰੂ ਦਾ ਠੇਕਾ। ਸਮਾਨ ਲਈਏ। ਆਹ ਇੱਕ ਆਹ ਦੇਖੋ ਚੀਜ਼, ਜੂਸ ਦੀ ਮਸ਼ੀਨ ਲੱਗੀ ਇੱਥੇ। ਸੰਤਰੇ ਰੱਖੇ ਹੋਏ, ਅਸਲੀ ਸੰਤਰੇ। ਥੱਲੇ ਬੋਤਲ ਲਾਓ, ਸੰਤਰੇ ਦਾ ਜੂਸ ਨਿਕਲ ਜੂਗਾ ਆਪਣਾ, ਜਿਹੜਾ ਓਰੀਜਨਲ ਜੂਸ ਸੰਤਰਿਆਂ ਦਾ। ਠੀਕ ਆ। ਤੇ ਆਪਾਂ ਇਹ ਬੋਤਲ ਇਹ ਆਪਾਂ ਅਸੀਂ ਇਹੀ ਯੂਜ਼ ਕਰਦੇ ਵੈਸੇ, ਕਿਉਂਕਿ ਫਰੈਸ਼ ਜੂਸ ਨਿਕਲ ਜਾਂਦਾ ਵਾ, ਤੇ ਆਪਾਂ ਘਰੇ ਇਹ ਵਰਤਦੇ। ਬਾਕੀ ਆਹ ਸਮਾਨ ਸਮੂਨ ਇੱਥੋਂ ਖਰੀਦਦੇ ਜਿਹੜਾ ਲੈਣਾ ਆਪਾਂ ਹੁਣ। ਚਲਾ ਬਾਕੀ ਲਈਏ ਉਹਨਾਂ ਟਾਈਮ, ਬੋਤਲ ਲਾ ਦੂਗੀ ਇੱਥੇ ਉਹਨਾਂ ਟਾਈਮ 'ਚ।
ਉਹ ਬੋਤਲਾਂ ਆਉਂਦੀਆਂ।
ਵੇਖ ਕੀ ਲੈਣਾ ਫਿਰ।
ਆ ਲੈ ਲਈਏ ਨਾ, ਉਹ ਵਧੀਆ ਸੀ।
ਅੰਬ ਤਾਂ ਲੈ ਗਿਆ ਸੀ ਮੈਂ ਕੱਲ, ਪਰ ਉਹ ਪਤਾ ਕੱਚਾ ਨਿਕਲਿਆ। ਨਹੀਂ, ਮੈਂ ਤਾਂ ਆਪਣੇ ਲਈ ਵਧੀਆ ਲਿੱਤਾ ਸੀ, ਪਰ ਕੱਚਾ ਨਿਕਲਿਆ। ਅੰਬ ਵੇਖੀਏ। ਅੰਬ ਇੱਥੇ ਇੱਕ ਇੱਕ ਰੇਟ, ਇੱਕ ਇੱਕ ਅੰਬ ਮਿਲਦਾ। ਇੱਕ ਅੰਬ ਦੋ ਤੀਹ ਦਾ ਇੱਕ ਅੰਬ।
ਇੱਕ ਦੀ ਫਰੂਟ ਉੱਥੋਂ ਲੈਣੇ ਆ, ਸਪੱਟ ਵੀ ਜਾਣਾ ਹੈ।
ਇੱਕ ਅੰਬ ਬਹੁਤ ਆ ਫਿਰ। ਇਹ ਤਾਂ ਕੱਚੇ ਜਿਹੇ ਲੱਗਦੇ ਵੈਸੇ, ਕੱਚੇ ਲੱਗਦੇ ਪਏ ਮੈਨੂੰ ਤਾਂ। ਇਹ ਐਪਰੀਕੋਟ,
ਨਹੀਂ, ਆਪਾਂ ਸਪੱਟ ਨਹੀਂ ਜਾਣਾ।
ਅੱਛਾ ਆੜੂ ਆ ਹੈ।
ਠੰਡ ਹੈ ਨਾ ਇੱਥੇ।
ਥੋੜ੍ਹੀ, ਹਾਂ, ਏਸੀ ਚੱਲਦੇ ਪਏ ਆ। ਚੱਲ ਵੇਖ ਕੇਲੇ। ਹੂੰ ਇੱਥੇ ਨਾ ਪੀਸ ਪੀਸ ਦੇ ਹਿਸਾਬ ਨਾਲ ਮਿਲਦੇ, ਆਪਣੇ ਜਿਵੇਂ ਕਿਲੋਆਂ ਦੇ ਹਿਸਾਬ ਨਾਲ ਮਿਲਦੇ ਨਾ, ਇੱਥੇ ਨਾ ਪੀਸ ਦੇ ਹਿਸਾਬ ਨਾਲ।
ਟਮਾਟਰ ਵੀ ਲੈਣੇ ਆ।
ਹੁਣ ਜਿਵੇਂ ਖੀਰਾ, ਖੀਰੇ ਦਾ ਰੇਟ ਇੱਕ ਡਾਲਰ ਸੱਤਰ ਸੈਂਟ ਆ, ਮਤਲਬ ਕਿ ਅੱਸੀ ਅੱਸੀ ਕੁ ਰੁਪਏ ਦਾ ਖੀਰਾ ਹੋ ਗਿਆ, ਪਰ ਨੱਬੇ ਰੁਪਏ ਦਾ ਇੱਕ ਖੀਰਾ ਇੱਦਾਂ ਮਿਲਦਾ ਵਾ ਪੀਸਾਂ ਦੇ ਹਿਸਾਬ ਨਾਲ।
ਟਮਾਟਰ ਇੱਥੋਂ ਲੈਣੇ ਕਿ ਉੱਥੋਂ?
ਹੈਂ, ਟਮਾਟਰ ਉੱਥੋਂ,
ਫਿਰ ਉੱਥੋਂ ਹੀ ਲੈਣਾ ਸਾਰਾ ਕੁਝ।
ਇਹ ਤਾਂ ਦੁੱਧ ਦੁੱਧ ਲੈ ਲਾ, ਚੱਲ ਆਹ ਲੈ ਲਾ ਖੀਰਾ, ਆਹ ਲੈ ਲਾ ਖਰਬੂਜਾ, ਆਹ ਖਰਬੂਜਾ ਕੱਟਿਆ ਪਿਆ ਅੱਧਾ, ਆਹ ਲੈ ਲਈ ਅੱਧਾ ਕੁ ਨਾ, ਇਹ ਤਾਂ ਸਵਾਦ ਹੁੰਦਾ।
ਹੂੰ
ਹੂੰ
ਨਹੀਂ, ਪਿਆਜ਼ ਲੱਗੇ ਇੱਕ ਡਾਲਰ ਦੇ।
ਅੱਛਾ, ਇੱਕ ਡਾਲਰ ਪਰ ਬੈਗ ਹੈਂ। ਆਹ ਸਸਤੇ ਆ ਫਿਰ, ਆਹ ਲੈ ਲਾ। ਹਾਂ, ਸਹੀ ਲੱਗੇ ਆ, ਸਸਤੇ ਲੱਗੇ। ਆਹ ਲੈ ਲਾ ਪਿਆਜ਼। ਪਿਆਜ਼ ਜਿਹੜੇ ਇੱਥੇ ਆਉਂਦੇ ਲਾਲ ਪਿਆਜ਼ ਬਾਹਲੇ ਮਹਿੰਗੇ ਆ, ਆਹ ਪਿਆਜ਼ ਸਸਤੇ ਆ। ਹੁਣ ਆਹ ਦੇਖ ਲਓ, ਪੰਜ ਡਾਲਰ ਦੇ ਕਿੱਲੋ ਆ ਇਹ, ਦੋ ਤਿੰਨ ਲੈ ਲਾ, ਇਹ ਤਾਂ ਕੋਈ ਨਾ। ਇਹ ਹੈਗੇ ਇੱਕ ਡਾਲਰ ਦੇ ਕਿੱਲੋ, ਇੱਕ ਕਿੱਲੋ, ਇਹ ਪੰਜ ਡਾਲਰ ਦੇ ਕਿੱਲੋ। ਫਰਕ ਵੇਖੋ ਕਿੰਨਾ ਰੇਟ ਦਾ ਫਰਕ। ਲਸਣ, ਲਸਣ ਬਹੁਤ ਜ਼ਿਆਦਾ ਮਹਿੰਗਾ, ਪੈਂਤੀ ਡਾਲਰ, ਤੇਤੀ ਡਾਲਰ ਨੂੰ ਕਿੱਲੋ। ਜਿਹੜੀ ਸ਼ਾਪ 'ਤੇ ਆਪਾਂ ਹੁਣ ਆਏ ਨਾ, ਇੱਥੇ ਵੈਸੇ ਥੋੜ੍ਹਾ ਜਿਹਾ ਜ਼ਿਆਦਾ ਸਮਾਨ ਮਹਿੰਗਾ ਮਿਲਦਾ ਕਿਉਂਕਿ ਇਹ ਲੋਕਲ ਆ, ਨਹੀਂ ਤਾਂ ਇੱਥੇ ਜਿਹੜੀਆਂ ਸਬਜ਼ੀ ਦੀਆਂ ਸ਼ੋਪਾਂ ਉੱਥੋਂ ਥੋੜ੍ਹਾ ਸਸਤਾ ਮਿਲ ਜਾਂਦਾ, ਇੱਥੋਂ ਥੋੜ੍ਹਾ ਜਿਹਾ ਫਿਰ ਵੀ ਮਹਿੰਗਾ ਮਿਲਦਾ। ਆਲੂ ਉਲੂ ਆ ਪਏ, ਬੈਗ ਬੂਗ 'ਚ ਪਏ ਆਲੂ। ਚੱਲ ਨੈਕਸਟ, ਆਲੂ ਆ ਪਏ ਪਰ ਮਹਿੰਗੇ ਬਹੁਤ ਲੱਗੇ ਮੈਨੂੰ ਇੱਥੇ, ਮਹਿੰਗੇ ਲੱਗੇ ਆ ਇਹ, ਉੱਥੋਂ ਹੀ ਲੈਣੇ ਪੈਣੇ ਇਹ ਤਾਂ।
ਆਲੂ ਨਹੀਂ ਹੈਗੇ।
ਚੱਲ ਫਿਰ ਛੱਲੀਆਂ ਦੀ ਪੈਕਿੰਗ ਇੱਦਾਂ ਆਉਂਦੀ ਆ, ਛੱਲੀਆਂ ਪੈਕ ਕੀਤੀਆਂ ਹੋਈਆਂ। ਗਾਜਰਾਂ ਇੱਥੇ ਆਉਂਦੀਆਂ ਆਹ ਵਾਲੀਆਂ, ਆਹ ਰੰਗ ਦੀਆਂ, ਦੇਖੋ ਆਪਣੇ ਉੱਥੇ ਲਾਲ ਹੁੰਦੀਆਂ ਨਾ, ਇੱਥੇ ਆਹ ਆਉਂਦੀਆਂ ਔਰੇਂਜ ਕਲਰ ਦੀਆਂ, ਸਵਾਦ ਨਹੀਂ ਹੁੰਦੀਆਂ ਇਹਨਾਂ ਦੇ, ਰਸ ਨਹੀਂ ਹੁੰਦਾ ਇਹਨਾਂ ਦੇ ਵਿੱਚ। ਆਹ ਪਿਆ ਆਪਣਾ ਪੇਠਾ, ਕੱਟਿਆ ਹੋਇਆ ਪੇਠਾ ਆਲਰੇਡੀ, ਠੀਕ ਆ। ਜੇ ਛਿੱਲੇ ਪਿਆਜ਼ ਲੈਣੇ ਆ ਤਾਂ ਉਹ ਵੀ ਮਿਲ ਜਾਂਦੇ ਆ ਇਹ, ਪਰ ਉਦੋਂ ਵੀ ਮਹਿੰਗੇ ਆ ਤਾਂ। ਓਕੇ, ਇੱਧਰ ਪਏ ਐਗ। ਐਗ ਦੇਖੋ, ਅਲੱਗ-ਅਲੱਗ ਤਰ੍ਹਾਂ ਦੇ ਐਗ ਆ, ਬਹੁਤ ਤਰ੍ਹਾਂ ਦੇ ਐਗ ਮਿਲਦੇ। ਫ੍ਰੀ ਕੇਜ, ਬਿਨਾਂ ਪਿੰਜਰੇ ਤੋਂ ਜਿਹੜੇ ਹੁੰਦੇ ਆ, ਪਿੰਜਰੇ ਵਾਲੇ, ਛੋਟੇ ਵੱਡੇ, ਅਲੱਗ-ਅਲੱਗ ਤਰ੍ਹਾਂ ਦੇ, ਪਰ ਇਹ ਵੀ ਮਹਿੰਗੇ ਹੋ ਗਏ ਹੁਣ ਅੱਗੇ ਨਾਲੋਂ। ਓਟਸ ਲੈਣੇ ਇੱਕ ਨਾ। ਦੁੱਧ ਵੀ ਕਈ ਤਰ੍ਹਾਂ ਦੇ ਆ ਗਏ, full cream, low cream, fat, low fat.
ਅਸੀਂ ਅੱਜ ਪਨੀਰ ਖਾਣਾ ਹੈ, ਸੋ ਅਸੀਂ ਅੱਜ ਇੱਕ ਦੁੱਧ ਪੈਕਟ ਇੱਕ
ਅਸੀਂ ਪਨੀਰ, ਹਾਂ। ਫਿਰ ਉਹ ਸੋਇਆ ਸੌਸ ਵੀ ਲੈਣੀ ਆ, ਫਿਰ ਉਹ ਕਿੱਥੋਂ ਲਈਏ ਆਪਾਂ? ਉਹ ਇੰਡੀਅਨ ਗਰੋਸਰੀ ਤੋਂ ਲਈਏ।
ਇੱਥੋਂ ਇੱਥੇ ਹੋਊਗੀ।
ਸੋਇਆ ਸੌਸ ਤੇ ਚਿੱਲੀ ਸੌਸ ਲੈਣੀ ਸੀ ਇੱਕ।
ਉਹ ਸਾਰੇ ਸਾਰੀਆਂ ਸੌਸਾਂ ਇੱਥੇ ਹੋਣਗੀਆਂ।
ਹਾਂ, ਦੁੱਧ ਦੇਖ ਲਓ ਹਨਾ। ਆ ਕੀ ਪਿਆ? ਅੱਛਾ, ਦੁੱਧ ਹੀ ਆ ਸਾਰਾ। ਹਾਂ, ਅਲੱਗ-ਅਲੱਗ ਤਰ੍ਹਾਂ ਦੇ ਦੁੱਧ ਆ।
ਬ੍ਰੈਡ ਇੱਥੇ ਇਦਾਂ ਆਉਂਦੇ ਆ।
ਰੈਪ ਲਈ ਕਿ ਰੈਪ
ਰੈਪ ਤੂੰ ਵੇਖ ਲਾ, ਮੈਂ ਤਾਂ ਇੱਕ ਬ੍ਰੈਡ ਤਾਂ ਚੱਕਾਂ। ਬ੍ਰੈਡ ਦੇਖੋ, ਬ੍ਰੈਡ ਵੀ ਇੱਥੇ ਅਲੱਗ-ਅਲੱਗ ਤਰ੍ਹਾਂ ਦੇ, ਹੋਲ ਮੀਲ ਬ੍ਰੈਡ ਆਹ ਸਾਰੇ ਅਲੱਗ-ਅਲੱਗ ਬ੍ਰੈਡ ਪਏ ਆ, ਜਿਹੜਾ ਤੁਹਾਨੂੰ ਪਸੰਦ ਆ ਚੱਕ ਲਓ। ਫਰੈਸ਼ ਹੀ ਆ ਸਾਰੇ। ਇੱਧਰ ਵੀ ਉਹੀ ਆ ਬ੍ਰੈਡ ਵਾਲੀਆਂ ਚੀਜ਼ਾਂ, ਜਿਵੇਂ ਰੈਪ ਰੂਪ ਹੋ ਗਏ। ਆਹ ਏਸ਼ੀਅਨ ਸੈਕਸ਼ਨ ਆ ਗਿਆ ਗਾਇਜ਼। ਏਸ਼ੀਅਨ ਦੇ ਵਿੱਚ ਮਤਲਬ ਇੰਡੀਅਨ ਸੈਕਸ਼ਨ ਆ ਗਿਆ। ਇੰਡੀਅਨ ਆਪਣਾ ਨਾ ਸਪੈਸ਼ਲ ਬਣਿਆ ਹੋਇਆ ਵਾ। ਇੱਥੇ ਆਪਾਂ ਨੂੰ ਘਿਓ ਘਿਓ ਵੀ ਮਿਲ ਜਾਂਦਾ, ਦੇਸੀ ਚੀਜ਼ਾਂ, ਘਿਓ, ਫਰੂਟੀ ਪਈ ਹੋਈ ਆ, ਮਸਾਲੇ ਪਏ ਆ ਆਪਣੇ, ਲਾਲ ਮਿਰਚਾਂ, ਗਰਮ ਮਸਾਲੇ। ਸੋਇਆ ਸੌਸ ਨਹੀਂ ਇੱਥੇ ਹੋਣੀ ਬੇਬੀ, ਉਹ ਤਾਂ ਯਾਰ ਸਾਰੇ ਹੀ ਵਰਤਦੇ ਆ ਨਾ। ਆ ਵੀ ਆਹ ਕੀ ਪਿਆ, ਆਹ ਕੀ ਪਿਆ? ਨਹੀਂ, ਇਹ ਸੋਇਆ ਸੌਸ ਨਹੀਂ, ਇਹ ਚਾਈਨੀਜ਼ ਸੌਸ ਆ ਕੋਈ, ਚਿੱਲੀ ਸੌਸ ਆ ਵੀ। ਆ ਸੌਸਾਂ ਹੈਗੀਆਂ ਇੱਥੇ ਵੈਸੇ।
ਇੱਕ ਪਿੱਛੇ ਪੂਰਾ ਸੈਕਸ਼ਨ ਹੀ ਹੈ ਸੌਸਾਂ ਦਾ।
ਹਾਂ, ਇਹਦੇ ਚ ਦੇਖ, ਇਹ ਸਾਰੀਆਂ ਦੂਜੀਆਂ ਗੋਰਿਆਂ ਜਿਹਾਂ ਦੀਆਂ ਆਹ ਪਈ ਡਾਰਕ ਸੋਇਆ ਸੌਸ ਤੇ ਲਾਈਟ ਸੋਇਆ ਸੌਸ। ਆਹ ਸੈਕਸ਼ਨ ਆ ਗਿਆ ਸਾਰਾ। ਆਹ ਹੁੰਦੇ ਆ ਨਾ ਜਿਹੜੇ ਆਪਣੇ ਅਚਾਰ ਚੂਰ ਜਿਹੇ ਹੁੰਦੇ ਆ, ਜਿਵੇਂ ਕਹ ਲਓ ਕੀ ਹੁਣ ਆਪਾਂ ਮੈਂ ਹੁਣ ਕਿਵੇਂ ਦੱਸਾਂ ਤੁਹਾਨੂੰ ਹਨਾ, ਆਹ ਜਿਹੜੇ ਕੱਚੇ ਜਿਹੇ ਹੁੰਦੇ ਆ, ਕੱਚੇ ਪਾਏ ਹੁੰਦੇ, ਹੈਲੋਪੀਨੋ ਜਿਹਨੂੰ ਕਹਿ ਦਿੰਦੇ ਆ। ਇਦਾਂ ਕਰਕੇ ਨਾ ਡੱਬੀਆਂ ਬੰਦ ਕੀਤੀਆਂ ਹੋਈਆਂ, ਜਿਵੇਂ ਮੁਰੱਬੇ ਵਾਲੀਆਂ ਡੱਬੀਆਂ ਨਹੀਂ ਹੁੰਦੀਆਂ, ਉਵੇਂ ਹੀ ਆ ਇਹ ਵੀ। ਜਿਹੜੇ ਆਪਣੇ ਰਾਜਮਾ ਰੂਜਮਾ ਹੋ ਗਏ, ਛੋਲੇ ਰਾਜਮਾ, ਇਹ ਕੈਨਾਂ ਦੇ ਵਿੱਚ ਆ ਜਾਂਦੇ ਆ, ਪਰ ਵਧੀਆ ਨਹੀਂ ਹੁੰਦੇ, ਓਬਵੀਅਸਲੀ ਵਧੀਆ ਨਹੀਂ ਹੁੰਦੇ, ਪਰ ਜੇ ਟੈਂਪਰੇਰੀ ਤੁਹਾਨੂੰ ਚਾਹੀਦੇ ਆ ਨਾ ਤਾਂ ਇਹ ਬੰਦਾ ਲੈ ਜਾਂਦਾ ਵਾ, ਅਦਰਵਾਈਜ਼ ਆਪਾਂ ਨਹੀਂ ਲੈ ਕੇ ਜਾਂਦੇ। ਇਹ ਸਿਰਫ ਐਮਰਜੈਂਸੀ ਦੇ ਵਿੱਚ ਜੇ ਚਾਹੀਦੇ ਹੁਣ ਰਾਜਮਾ ਡੱਬੀਆਂ ਵਾਲੇ, ਕਿਉਂਕਿ ਇਹਨਾਂ ਦੇ ਕੈਮੀਕਲ ਪਾਏ ਹੋਣਗੇ ਓਬਵੀਅਸਲੀ। ਇਹ ਕੀ ਆ?
ਸੋਇਆ ਸੌਸ।
ਹਾਂ ਬਸ ਆ ਇੱਥੋਂ ਵੇਖ ਲਾ, ਪੰਜ ਡਾਲਰ ਦੀ ਹੈ ਯਾਰ,
ਨਾ ਨਾ, ਆ ਰਹੀ।
ਇੱਕ ਸੌ ਨੜਿੰਨਵੇਂ ਦੀ। ਹਾਂ ਇਹ ਲੈ ਲਾ ਇੱਕ, ਹਾਂ ਇੱਕ ਲੈ ਸੋਇਆ ਸੌਸ, ਇੱਕ ਚਿੱਲੀ ਸੌਸ ਲੈ। ਹਾਂ ਸੌਸਾਂ ਸਾਰੀਆਂ ਪਈਆਂ। ਚਿੱਲੀ ਸੌਸ ਲੈ ਜਿਹੜੀ ਚਿੱਲੀ ਕਾਈਂਡ ਆਫ ਹੋਵੇ, ਜਿਹੜੀ ਆਪਾਂ ਨੂੰ ਮਨਚੂਰੀਅਨ ਚ ਕੰਮ ਆਵੇ। ਚੱਲ ਚਲੀਏ।
ਆਲਮੋਸਟ ਹੋ ਗਿਆ।
ਆਹ ਸਾਰਾ ਸੈਕਸ਼ਨ ਆ ਗਿਆ ਲਿਕੁਇਡ ਦਾ, ਬਿਨ ਬੈਗ ਵਗੈਰਾ ਹੋ ਗਏ, ਜਿਹੜੇ ਬਿਨ ਬੈਗ ਵਗੈਰਾ ਲੈਣੇ ਹੁੰਦੇ, ਜਾਂ ਟਾਇਲਟ ਦਾ ਸਮਾਨ ਹੁਣ ਕਲੀਨਰ ਕਲੂਨਰ ਹੋ ਗਏ। ਆਹ ਸਾਰਾ ਸੈਕਸ਼ਨ ਇੱਧਰ। ਇੱਥੇ ਸਾਰਾ ਸੈਲਫ ਚੈੱਕ ਇਨ ਆ, ਆਪ ਚੈੱਕ ਇਨ ਕਰੋ, ਉੱਥੇ ਬਿੱਲ ਲਾਓ ਤੇ ਪੈਸੇ ਪੇ ਕਰੋ। ਸਾਰਾ ਉੱਥੇ ਸਕੈਨ ਕਰਾਂਗੇ ਆਪਾਂ ਵਨ ਬਾਏ ਵਨ। ਚੱਲ ਕਰ ਲਾ ਫਿਰ ਸਾਰਾ ਸਮਾਨ ਆਪਾਂ ਲੈ ਲਿਆ ਵਾ।
ਸਕੈਨ ਨਹੀਂ ਹੋ ਰਿਹਾ।
ਸਮਾਨ ਆਪਣਾ ਆਇਆ ਵਾ ਸੱਤਰ ਡਾਲਰ ਲੱਗ ਗਏ ਆ, ਠੀਕ ਆ, ਸੱਤਰ ਡਾਲਰ ਲੱਗ ਗਏ। ਹਾਂ ਨਰਦੀਪ ਭੱਜੀ ਜਾਂਦੀ ਆ। ਨਰਦੀਪ ਹੁਣ ਦੱਸ ਦੇ ਥੋੜਾ ਜਿਹਾ ਗਰੋਸਰੀ ਦੱਸ ਦੇ ਕਿੰਨੀ ਕੁ ਮਹਿੰਗੀ ਇੱਥੇ।
ਆ ਸੀ ਗਰੋਸਰੀ ਲੈ ਲਈ। ਠੀਕ ਹੈ, ਨਹੀਂ ਠੀਕ ਹੈ,
ਸੱਤਰ ਡਾਲਰ ਦੀ ਆਈ ਆ, ਆਪਣਾ ਇੰਡੀਆ ਦੇ ਹਿਸਾਬ ਨਾਲ ਚਾਰ ਹਜ਼ਾਰ ਰੁਪਇਆ, ਚਾਰ ਹਜ਼ਾਰ ਦੀ ਗਰੋਸਰੀ।
ਪਰ ਮੈਨੂੰ ਨਾ ਇੰਡੀਆ ਵੀ ਸਮਾਨ ਮਹਿੰਗਾ ਹੀ ਹੈ।
ਨਹੀਂ ਮਹਿੰਗਾ, ਇੰਨਾ ਥੋੜੀ ਮਹਿੰਗਾ ਵਾ ਚਾਰ ਹਜ਼ਾਰ ਆ ਆ ਥੋੜਾ ਜਿਹਾ, ਪਰ ਓਬਵੀਅਸਲੀ ਇੱਥੋਂ ਦੇ ਹਿਸਾਬ ਨਾਲ ਕਮਾਈ ਦੇ ਹਿਸਾਬ ਨਾਲ ਤਾਂ ਚੱਲ ਵਧੀਆ ਹੀ ਆ।
ਤੂੰ ਹਿਸਾਬ ਨਾਲ ਦੱਸੀ।
ਹਾਂ ਬਟ ਨਾਰਮਲੀ ਆਪਣੀ ਨਾ ਹਫਤੇ ਦੀ ਤੁਸੀਂ ਮੰਨ ਕੇ ਚੱਲੋ ਹਫਤੇ ਦੀ ਗਰੋਸਰੀ ਨਾ ਸੌ ਡਾਲਰ ਦੀ ਗਰੋਸਰੀ ਤਾਂ ਆਉਂਦੀ ਆਉਂਦੀ ਆ, ਜਿਹਦੇ ਵਿੱਚ ਤੁਹਾਡਾ ਨਾ ਦੁੱਧ ਦਹੀਂ ਇਹ ਚੀਜ਼ਾਂ। ਚੱਲ ਖੋਲਤੀ ਹਾਂ, ਸੌ ਡਾਲਰ ਲੱਗ ਹੀ ਜਾਂਦਾ ਵਾ, ਕਿਉਂਕਿ ਗੱਲ ਇਹ ਆ ਨਾ ਕਿ ਜਿਹੜੀਆਂ ਤਾਂ ਚੀਜ਼ਾਂ ਹੁਣ ਜਿਵੇਂ ਆਹ ਵਾ, ਆਪਾਂ ਐਮਰਜੈਂਸੀ ਦੇ ਵਿੱਚ ਲੈਣੀਆਂ ਹੁੰਦੀਆਂ ਨਾ ਜਦੋਂ, ਉਦੋਂ ਮਹਿੰਗੀਆਂ ਮਿਲਦੀਆਂ ਵਾ। ਜੇ ਆਪਾਂ ਇਹੀ ਕਿਤੋਂ ਆਪਾਂ ਲਈਏ ਨਾ ਥੋੜ੍ਹੀ ਜਿਹੀ ਸ਼ੋਪਿੰਗ ਸੈਂਟਰ ਜਿੱਥੇ ਮੇਨ ਸਬਜ਼ੀਆਂ ਸੁਬਜ਼ੀਆਂ ਮਿਲਦੀਆਂ, ਤਾਂ ਆਪਾਂ ਨੂੰ ਮੈਨੂੰ ਲੱਗਦਾ ਇਹ ਸਮਾਨ ਪੰਜਾਹ ਡਾਲਰ ਦਾ ਆ ਜਾਣਾ ਸੀਗਾ, ਪੰਦਰਾਂ ਡਾਲਰ ਇੱਥੇ ਵੱਧ ਲੱਗੇ। ਹੁਣ ਆਪਾਂ ਇੱਕ ਵਾਰੀ ਘਰੇ ਚਲੀਏ, ਚੱਲ ਰੱਖ ਫਿਰ ਸਮਾਨ। ਹੁਣ ਆਪਾਂ ਗਾਈਸ ਚਲੀਏ ਘਰੇ, ਤੇ ਅੱਜ ਆਪਣਾ ਪਲਾਨ ਹੈਗਾ ਵਾ ਦੋ ਚੀਜ਼ਾਂ ਕਰਨ ਦਾ ਘਰੇ। ਚੀਜ਼ ਚਿੱਲੀ ਬਣਾਉਣੀ ਆ, ਇਸ ਕਰਕੇ ਆਪਾਂ ਸੋਇਆ ਸੌਸ ਲਿੱਤੀ ਆ। ਚੀਜ਼ ਚਿੱਲੀ ਦੀ ਰੈਸਪੀ ਤਾਂ ਨਹੀਂ ਆਪਾਂ ਨੂੰ ਬਾਹਲੀ ਪਤਾ, ਬਟ ਆਪਾਂ ਘਰੇ ਜਾ ਕੇ YouTube ਤੇ ਵੇਖਾਂਗੇ ਤੇ ਉੱਥੇ ਬਣਾਵਾਂਗੇ ਫਿਰ। ਤੇ ਨਾਲ ਆਪਾਂ ਖਾਵਾਂਗੇ ਗੋਲ ਗੱਪੇ ਸ਼ਾਮੀ। ਗੋਲ ਗੱਪੇ ਵੀ ਸ਼ਾਮੀ ਪਏ ਹੋਏ ਹੈਂ।
ਮੈਂ ਆ ਪਰਫੈਕਟ ਸ਼ੈਫ। ਨਹੀਂ ਨਹੀਂ, ਮੈਂ ਆ ਪਰਫੈਕਟ ਸ਼ੈਫ, ਮੈਂ ਸਭ ਕੁਝ ਬਣਾ ਦੂੰਗੀ ਘਰ ਜਾ ਕੇ ਐ ਚੁਟਕੀਆਂ ਚੁਟਕੀਆਂ 'ਚ ਚੁਟਕੀਆਂ 'ਚ।
ਤੂੰ ਹੋ ਚੀਜ਼ ਚਿੱਲੀ ਤਾਂ ਨਹੀਂ ਬੰਨੀ ਤਾਂ ਤਾਂ YouTube ਤੋਂ ਲੱਭ ਕੇ ਬਣਾਉਣੀ ਪੈਣੀ ਆਪਾਂ ਨੂੰ। ਆਪਾਂ ਆ ਗਏ ਗਾਈਸ, ਘਰ ਆ ਗਏ, ਸਮਾਨ ਸਮੂਨ ਕੱਢ ਲਿਆ ਗੱਡੀ ਚੋਂ। ਇਹ ਕੱਢਿਆ ਨਰਦੀਪ ਨੇ, ਆਪਾਂ ਹੱਥ ਨਹੀਂ ਲਾਇਆ ਇਹਦੇ।
ਮੇਰੇ ਤੋਂ ਸਾਰੀ ਲੇਬਰ ਲਈ ਜਾਂਦੀ ਹੈ।
ਆ ਜਾ, ਸਮਾਨ ਸਮੂਨ ਆਪਾਂ ਫਰਿੱਜ ਫਰੁੱਜ 'ਚ ਕਰਦੇ ਸੈੱਟ, ਠੀਕ ਆ। ਤੇ ਇਹ ਆਪਣਾ ਸੀਗਾ ਅੱਜ ਦਾ ਵਲੌਗ। ਇਹ ਆਪਣਾ ਗਰੋਸਰੀ ਦਾ ਤੁਹਾਨੂੰ ਥੋੜਾ ਜਿਹਾ ਆਈਡੀਆ ਦੇਤਾ, ਆਸਟ੍ਰੇਲੀਆ ਦੀ ਗਰੋਸਰੀ ਕਿੱਦਾਂ ਬਾਏ ਕਰਦੇ, ਕਿੰਨਾ ਕੁ ਖਰਚਾ ਆਉਂਦਾ। ਤੇ ਆਪਾਂ ਹੁਣ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਮਿਲਦੇ ਹਾਂ। ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ ਤੇ ਨਮਸਕਾਰ, bye bye.
Bye bye.
Yes, cheers.